ਗਲ ਘੁੱਟ ਕੇ ਮਾਰੀ, ਸਾਰੇ ਨਿਸ਼ਾਨ ਬਕਾਇਦਾ ਜੀ, ਫੋਟੋਆਂ ਪਈਆਂ ਸਾਡੇ ਕੋਲ।
ਠੀਕ ਹੈ।
ਤੇ ਇਹਨਾਂ ਨੇ ਸਾਨੂੰ ਕੁੜੀ ਨੂੰ ਹੱਥ ਨਹੀਂ ਲਾਉਣ ਦਿੱਤਾ, ਕਹਿੰਦੇ ਪਰੇ ਹੋ ਜਾਓ, ਪਰੇ ਹੋ ਜਾਓ। ਮੈਂ ਕਿਹਾ ਜੀ ਮੂੰਹ ਤੇ ਕੱਪੜਾ ਕਿਉਂ ਬੰਨਿਆ ਆ? ਕਹਿੰਦੇ ਜੀ ਅੰਦਰ ਦੀ ਹਵਾ ਜਾਂਦੀ ਆ, ਅਟੈਕ ਹੋ ਗਿਆ ਆ, ਇਸ ਕਰਕੇ ਅੰਦਰ ਦੀ ਹਵਾ ਜਾਂਦੀ ਆ ਮੂੰਹ ਤੇ, ਤਾਂ ਕੱਪੜਾ ਬੰਨਿਆ ਆ। ਦੀ ਪੱਟ ਤੇ ਬਕਾਇਦਾ ਜਦੋਂ ਨਵਾਉਣ ਲੱਗੇ ਅਸੀਂ, ਕੁੜੀ ਦੀ ਪੱਟ ਤੇ ਬਕਾਇਦਾ ਲਿਖਿਆ ਹੋਇਆ ਆ ਸੀਗਾ ਕਾਲੇ ਅੱਖਰਾਂ ਦੇ ਨਾਲ, ਪੈਨਸਲ ਨਾਲ। ਉਹ ਜਦੋਂ ਅਸੀਂ ਸਾਰਾ ਪੜ੍ਹ ਲਿਆ।
ਫਿਲੌਰ ਦੇ ਨਜ਼ਦੀਕ ਪਿੰਡ ਗੜਾ ਵਿਖੇ ਇੱਕ ਸ਼ਾਦੀਸ਼ੁਦਾ ਔਰਤ ਅਮਨਦੀਪ ਕੌਰ, ਉਮਰ 30 ਸਾਲ, ਪਤਨੀ ਗੇਲਾ, ਵਾਸੀ ਗੜਾ ਫਿਲੌਰ ਦੀ ਮੌਤ ਦਾ ਸਮਾਚਾਰ ਪ੍ਰਾਪਤ ਹੋਇਆ। ਮ੍ਰਿਤਕ ਔਰਤ ਦੀ ਭਰਜਾਈ ਮਨਪ੍ਰੀਤ ਕੌਰ ਵਾਸੀ ਪ੍ਰਤਾਪਪੁਰਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਬੀਤੀ ਰਾਤ ਅਮਨਦੀਪ ਕੌਰ ਨਾਲ ਗੱਲਬਾਤ ਹੋਈ ਸੀ। ਸਾਨੂੰ ਫੋਨ ਆਇਆ ਸੀ ਕਿ ਅਮਨਦੀਪ ਕੌਰ ਦੀ ਹਾਰਟ ਅਟੈਕ ਨਾਲ ਮੌਤ ਹੋ ਗਈ ਹੈ। ਇਹ ਖਬਰ ਸੁਣਦੇ ਸਾਰ ਹੀ ਅਸੀਂ ਉੱਥੇ ਪਹੁੰਚ ਗਏ। ਅਸੀਂ ਮ੍ਰਿਤਕ ਅਮਨਦੀਪ ਕੌਰ ਦੇ ਗਲੇ ਤੇ ਇੱਕ ਨਿਸ਼ਾਨ ਹੋਣ ਕਾਰਨ ਉਹਨਾਂ ਨੇ ਇਹ ਸ਼ੱਕ ਜ਼ਾਹਰ ਕੀਤਾ ਹੈ ਕਿ ਅਮਨਦੀਪ ਕੌਰ ਨੂੰ ਮਾਰਿਆ ਗਿਆ ਹੈ। ਇਸ ਮੌਕੇ ਫਿਲੌਰ ਦੇ SHO Sukhdev Singh ਆਪਣੀ ਪੁਲਿਸ ਪਾਰਟੀ ਨਾਲ ਪੁੱਜੇ ਤੇ ਲੜਕੀ ਦੀ ਲਾਸ਼ ਨੂੰ ਸਿਵਲ ਹਸਪਤਾਲ ਫਿਲੌਰ ਵਿਖੇ ਭੇਜ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਪੋਸਟਮਾਰਟਮ ਦੀ ਰਿਪੋਰਟ ਮਿਲਣ ਤੋਂ ਬਾਅਦ ਅਗਲੇਰੀ ਕਾਰਵਾਈ ਕੀਤੀ ਜਾਵੇਗੀ। ਪੁਲਿਸ ਨੇ ਲੜਕੀ ਦੇ ਵਾਰਸਾਂ ਦੀ ਸ਼ਿਕਾਇਤ ਤੇ ਮ੍ਰਿਤਕ ਦੇ ਪਰਿਵਾਰ ਦੇ ਮੈਂਬਰਾਂ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਹੈ। ਫਿਲੌਰ ਤੋਂ ਹਰੀਸ਼ ਕੜਵਲ ਦੀ ਰਿਪੋਰਟ।
ਮੇਰਾ ਨਾਮ ਮਨਪ੍ਰੀਤ ਆ।
ਜੀ, ਜੀ।
ਪਿੰਡ ਪ੍ਰਤਾਪਪੁਰਾ ਹੈ ਜੀ।
ਜੀ, ਜੀ।
ਤੇ ਉਹ ਮੇਰੀ ਨਨਾਣ ਸੀਗੇ ਤੇ ਸਾਨੂੰ ਇਹਨਾਂ ਨੇ ਫੋਨ ਕੀਤਾ ਕਿ ਕੁੜੀ ਨੂੰ ਅਟੈਕ ਹੋ ਗਿਆ।
ਠੀਕ ਹੈ ਜੀ।
ਕੁੜੀ ਨੂੰ ਅਟੈਕ ਹੋ ਗਿਆ ਤਾਂ ਜਦੋਂ ਅਸੀਂ ਆਏ ਆ ਤਾਂ ਕੁੜੀਆਂ ਕੋਲ ਅਸੀਂ ਆ ਕੇ ਮਤਲਬ ਆਪਣਾ ਰੋਣ ਲੱਗ ਪਏ ਆ। ਸਾਨੂੰ ਦੁੱਖ ਲੱਗਾ, ਅਸੀਂ ਰੋਣ ਲੱਗ ਗਏ। ਤੇ ਇਹਨਾਂ ਨੇ ਸਾਨੂੰ ਕੁੜੀ ਨੂੰ ਹੱਥ ਨਹੀਂ ਲਾਉਣ ਦਿੱਤਾ, ਕਹਿੰਦੇ ਪਰੇ ਹੋ ਜਾਓ, ਪਰੇ ਹੋ ਜਾਓ। ਮੈਂ ਕਿਹਾ ਜੀ ਮੂੰਹ ਤੇ ਕੱਪੜਾ ਕਿਉਂ ਬੰਨਿਆ ਆ? ਕਹਿੰਦੇ ਜੀ ਅੰਦਰ ਦੀ ਹਵਾ ਜਾਂਦੀ ਆ, ਅਟੈਕ ਹੋ ਗਿਆ ਆ, ਇਸ ਕਰਕੇ ਅੰਦਰ ਦੀ ਹਵਾ ਜਾਂਦੀ ਆ ਮੂੰਹ ਤੇ, ਤਾਂ ਕੱਪੜਾ ਬੰਨਿਆ ਆ।
ਜੀ, ਜੀ।
ਕੱਪੜਾ ਤਾਂ ਜੀ ਇਹਨਾਂ ਨੇ ਤਾਂ ਬੰਨਿਆ ਸੀ, ਇਹਨਾਂ ਨੇ ਗਲ ਘੁੱਟ ਕੇ ਮਾਰੀ ਆ।
ਠੀਕ ਹੈ ਜੀ।
ਹੁਣ ਜਦੋਂ ਆਪਾਂ ਸੰਸਕਾਰ ਕਰਨ ਚਲੇ ਗਏ, ਮੈਂ ਇਹਨਾਂ ਨੂੰ ਕਿਹਾ ਵੀ ਸੰਸਕਾਰ ਨਾ ਤੁਸੀਂ ਕਰਿਓ, ਵੀ ਸਾਨੂੰ ਵੀ ਪਤਾ ਲੱਗੇ ਗੱਲ ਕੀ ਸੀ। ਤੇ ਕੁੜੀ ਦੀ ਪੱਟ ਤੇ ਬਕਾਇਦਾ ਜਦੋਂ ਨਵਾਉਣ ਲੱਗੇ ਅਸੀਂ, ਕੁੜੀ ਦੀ ਪੱਟ ਤੇ ਬਕਾਇਦਾ ਲਿਖਿਆ ਹੋਇਆ ਆ ਸੀਗਾ ਕਾਲੇ ਅੱਖਰਾਂ ਦੇ ਨਾਲ, ਪੈਨਸਲ ਨਾਲ। ਉਹ ਜਦੋਂ ਅਸੀਂ ਸਾਰਾ ਪੜ੍ਹ ਲਿਆ, ਉਦੋਂ ਬਾਅਦ ਜਦੋਂ ਅਸੀਂ ਪੜ੍ਹ ਪੁੜ੍ਹ ਲਿਆ ਤਾਂ ਇਹਨਾਂ ਦੇ ਜਿਹੜੀ ਮਾਸੀ ਸੱਸ ਸੀਗੇ ਮੇਰੀ ਨਨਾਣ ਦੇ, ਉਹਨਾਂ ਨੇ ਦਬਦਾ ਪਾਣੀ ਨਾਲ ਮਟੇਤਾ। ਕਹਿੰਦੀ ਪੁੱਤਰਾ, ਸਾਡੀ ਲੱਜ ਰੱਖ ਲਾ, ਸਾਨੂੰ ਏਦਾਂ ਹੀ ਰਹਿਣ ਦੇ, ਤੂੰ ਰੌਲਾ ਨਾ ਪਾ, ਮੇਰਾ ਪੁੱਤ ਆ, ਤੂੰ ਮੇਰੀ ਧੀ ਆ ਜੀ। ਜੇ ਸਾਡੀ ਮੈਂ ਪੁੱਤ ਧੀ ਸੀ, ਜੇ ਸਾਡੀ ਕੁੜੀ ਦੀ ਕੋਈ ਗਲਤੀ ਸੀ ਸਾਨੂੰ ਦੱਸ ਦੇ, ਸਾਡੀ ਕੁੜੀ ਨਾ ਸੁਧਾਰ ਕਰਦੀ ਤਾਂ ਅਸੀਂ ਅੱਜ ਇੱਥੇ ਆਉਣਾ ਨਹੀਂ ਸੀ। ਗੱਲ ਖਤਮ ਹੋ ਜਾਂਦੀ, ਕਹਿਣਾ ਜਦੋਂ ਆਪਣਾ ਸੁਧਾਰ ਹੀ ਨਹੀਂ ਕੀਤਾ ਸੀ, ਕੀ ਕਰਨ ਆਉਣਾ ਸੀ ਇੱਥੇ?
ਜੀ।
ਤੇ ਜਦੋਂ ਅਸੀਂ ਸੰਸਕਾਰ ਕਰਨ ਲੱਗੇ ਤਾਂ ਮੇਰੇ ਨੂੰ ਸੰਸਕਾਰ ਨਹੀਂ ਕਰਨ ਦਿੱਤਾ। ਉਦੋਂ ਬਾਅਦ ਅਸੀਂ ਸਹਿਮਤ ਹੋ ਗਏ, ਚਲੋ ਸੰਸਕਾਰ ਕਰ ਦਿਓ, ਮਿੱਟੀ ਪਾਓ ਗੱਲ ਤੇ ਜੋ ਹੋਣਾ ਹੋ ਗਿਆ।
ਠੀਕ ਹੈ ਜੀ।
ਉਦੋਂ ਬਾਅਦ ਜਿਹੜੇ ਮੇਰੇ ਨਨਾਣ ਸੀ, ਉਹਨਾਂ ਦੇ ਵੱਡੇ ਸਿਸਟਰ ਆਏ ਬਿਲਾਸਪੁਰ ਤੋਂ। ਬਿਲਾਸਪੁਰ ਤੋਂ ਆਏ ਤੇ ਉਹਨਾਂ ਨੇ ਆ ਕੇ ਕਿਹਾ ਵੀ ਗੱਲ ਕੀ ਹੋਈ?
ਜੀ।
ਮੈਂ ਮੂਹਰੇ ਉਹਨਾਂ ਦੇ ਹੱਥ ਬੰਨੇ, ਮੈਂ ਕਿਹਾ ਵੀ ਤੁਸੀਂ ਬੇਨਤੀ ਆ, ਹੁਣ ਸੰਸਕਾਰ ਹੋ ਲੈਣ ਦਿਓ।
ਜੀ।
ਉਹ ਕਹਿੰਦੇ ਅਸੀਂ ਨਹੀਂ ਹੋਣ ਦੇਣਾ ਸੰਸਕਾਰ।
ਠੀਕ ਹੈ।
ਏਦਾਂ ਕਿੱਦਾਂ ਹੋਣ ਦੇ ਦਈਏ? ਉਹਨੀ ਪੁਲਿਸ ਦੇਖ ਕੇ ਉਹ ਵੀ ਘਬਰਾ ਗਏ ਵੀ ਇਹ ਕੋਈ ਚੱਕਰ ਲੰਮਾ ਚੌੜਾ ਪਿਆ ਆ।
ਠੀਕ ਹੈ।
ਸਾਡੀ ਭੈਣ ਦੇ ਨਾਲ ਵੀ ਜਿਹੜਾ ਇੰਨਾ ਕੁਝ ਹੋ ਗਿਆ ਆ।
ਜਦੋਂ ਜੀ ਇਹਨਾਂ ਨੇ ਲੱਕੜਾਂ ਲੁੱਕੜਾਂ ਉਤਾਰ ਦਿੱਤੀਆਂ ਉੱਤੋਂ, ਸੰਸਕਾਰ ਨਹੀਂ ਕੀਤਾ, ਲੱਕੜਾਂ ਸਾਰੀਆਂ ਰੱਖਤੀਆਂ ਸੀ, ਅਗਨੀ ਭੇਟ ਲੱਗੇ ਸੀ ਕਰਨ।
ਠੀਕ ਹੈ।
ਜਦੋਂ ਇਹਨਾਂ ਨੇ ਲੱਕੜਾਂ ਲੁੱਕੜਾਂ ਸਾਰੀਆਂ ਉਤਾਰਤੀਆਂ ਜੀ, ਕੁੜੀ ਦੇ ਧੌਣ ਤੋਂ ਏਦਾਂ ਮੂੰਹ ਤੋਂ ਕੱਪੜਾ ਲਾਹਿਆ ਤੇ ਧੌਣ ਤੇ ਇੱਥੇ ਸਾਰੇ ਨਿਸ਼ਾਨ, ਗਲ ਘੁੱਟ ਕੇ ਮਾਰੀ, ਸਾਰੇ ਨਿਸ਼ਾਨ ਬਕਾਇਦਾ ਜੀ, ਫੋਟੋਆਂ ਪਈਆਂ ਸਾਡੇ ਕੋਲ।
ਠੀਕ ਹੈ।
ਰੱਸੀ ਦੀ ਰੱਸੀ ਨਾਲ ਘੁੱਟਿਆ, ਰੱਬ ਜਾਣੇ ਕਿੱਦਾਂ ਘੁੱਟਿਆ, ਇਹ ਹੁਣ ਆਪਾਂ ਨੂੰ ਨਹੀਂ ਪਤਾ। ਆਪਾਂ ਤਾਂ ਮੌਕੇ ਤੇ ਆਪਾਂ
ਕਾਰਨ ਕੀ ਹੋਇਆ ਮਾਰਨ ਦਾ ਉਹਨਾਂ ਨੂੰ?
ਕਾਰਨ ਜੀ ਹੁਣ ਉਹਨਾਂ ਨੂੰ ਪਤਾ ਹੋਊ, ਪਰਿਵਾਰ ਵਾਲਿਆਂ ਨੂੰ ਕੀ ਹੋਇਆ, ਆਪਾਂ ਨੂੰ ਤਾਂ ਅਟੈਕ ਦਾ ਫੋਨ।
ਜਿਹੜੀ ਮ੍ਰਿਤਕ ਸੀ ਉਹਦਾ ਨਾਂ ਕੀ ਸੀ? ਜਿਹੜਾ ਉਹਨਾਂ ਦਾ ਘਰ ਵਾਲਾ, ਉਹਨਾਂ ਦਾ ਨਾਮ ਕੀ ਹੈ?
ਉਹਨਾਂ ਦਾ ਅਮਨਦੀਪ ਨਾਮ ਸੀ।
ਹਾਂ।
ਜਿਹੜੇ ਦੀ ਡੈਥ ਹੋਈ ਆ, ਹਾਂਜੀ। ਉਹਨਾਂ ਦੇ ਘਰ ਵਾਲੇ ਦਾ ਨਾਮ ਗੋਲੂ ਸੀ ਬਕਾਇਦਾ, ਮੈਨੂੰ ਪੱਕਾ ਨਾਮ ਨਹੀਂ ਪਤਾ।
ਠੀਕ ਹੈ ਜੀ।
ਤੇ ਜਿੰਨਾ ਕੁ ਪਤਾ ਉਨਾ।
ਕੀ ਹੁਣ ਤੁਸੀਂ ਬਾਡੀ ਫਿਲੌਰ ਸਿਵਲ ਹਸਪੀਟਲ ਲਿਆਂਦੀ?
ਹਾਂਜੀ, ਹੁਣ ਆਪਾਂ ਸਿਵਲ ਹਸਪੀਟਲ ਬਾਡੀ ਲਿਆਂਦੀ ਆ।
ਹਾਂ।
ਤੇ ਹੁਣ ਉਹਦਾ ਮਤਲਬ ਕਰਨਗੇ।
ਪੋਸਟਮਾਰਟਮ ਹੋਊਗਾ।
ਹਾਂ। ਤੇ ਉਹ ਆਪਾਂ ਨੂੰ ਦੱਸਣਗੇ ਵੀ ਕੁੜੀ ਦਾ ਆਪ ਗਲ ਘੁੱਟਿਆ ਗਿਆ ਜਾਂ ਕੁੜੀ ਕਿੱਦਾਂ ਹੋਈ ਆ, ਕੁੜੀ ਦਾ ਕੀ ਚੱਕਰ ਪਿਆ ਆ।
ਠੀਕ ਹੈ ਜੀ।
ਜਦੋਂ ਆਪਾਂ ਅੱਗੇ ਪਿੱਛੇ ਆਉਂਦੇ ਸੀ ਤਾਂ ਇਹ ਸੱਸ ਨੂੰਹ ਸਾਰੇ ਜਣੇ ਟੱਬਰ ਐਨ ਰਲ ਮਿਲ ਕੇ ਰਹਿੰਦੇ ਸੀ, ਸਾਨੂੰ ਆਏ ਗਏ ਨੂੰ ਖਾਣ ਪੀਣ ਨੂੰ ਸਾਰਾ ਕੁਝ ਦਿੰਦੇ ਸੀ। ਐਦਾਂ ਦਾ ਭਾਜੀ ਕੁਛ ਹੈ ਨਹੀਂ ਸੀ। ਸਾਨੂੰ ਵੀ ਕਹਿਣਾ ਇੱਥੇ ਆ ਕੇ ਰਹਿ ਜਾਓ, ਦੋ ਰਾਤਾਂ ਰਹਿ ਜਾਓ, ਤਿੰਨ ਰਾਤਾਂ ਰਹਿ ਜਾਓ। ਠੀਕ ਆ, ਪਰ ਸਾਨੂੰ ਆਹ ਚਾਂਸ ਨਹੀਂ ਸੀ ਪਤਾ। ਹੁਣ ਦੱਸੋ, ਇਹ ਜਨਾਨੀ ਦਾ ਤਾਂ ਕੰਮ ਹੈ ਨਹੀਂ ਭਾਜੀ ਗਲ ਘੁੱਟਣਾ, ਜਨਾਨੀ ਕੋਈ ਜਨਾਨੀ ਨਹੀਂ ਮਰਦੀ।
ਜੀ।
ਠੀਕ ਆ, ਹੁਣ ਇਹ ਤੁਸੀਂ ਪੁੱਛੋ ਵੀ ਕੀ ਹੋਇਆ।
ਕੀ ਮੰਗ ਕਰਦੇ ਹੋ ਤੁਸੀਂ?
ਹੁਣ ਅਸੀਂ ਤਾਂ ਜੀ ਮੰਗ ਇਹੀ ਕਰਦੇ ਆ, ਸਾਨੂੰ ਇਨਸਾਫ ਦੇ ਦਿਓ। ਤੇ ਦੂਜੀ ਗੱਲ ਇਹ ਆ, ਜੇ ਸੰਸਕਾਰ ਕਰਨਾ ਤਾਂ ਸੰਸਕਾਰ ਕਰ ਦਿਓ। ਹੁਣ ਤਾਂ ਪਤਾ ਲੱਗ ਗਿਆ ਵੀ ਕੀ ਕਾਰਨ ਹੈਗਾ, ਕੀ ਕਾਰਨ ਨਹੀਂ ਹੈਗਾ।
ਕਿਹਤੇ ਸ਼ੱਕ ਲੱਗਦੀ ਤੁਹਾਨੂੰ ਮੇਨ?
ਸ਼ੱਕ ਭਾਜੀ ਉਹਨਾਂ ਨੇ ਜੀ ਪੱਟ ਦੇ ਉੱਤੇ ਆਪਣੇ ਨਾਮ ਲਿਖਿਆ ਸੀ ਕਿ ਮੇਰੀ ਨਨਾਣ ਪ੍ਰਵੀਨ ਜ਼ਿੰਮੇਵਾਰ ਆ।
ਹੂੰ ਹੂੰ
ਬਕਾਇਦਾ ਮੈਂ ਤੇ ਮੇਰੀ ਜਠਾਣੀ ਬੈਠੇ ਨੇ ਇੱਥੇ, ਉਹ ਉਹਨਾਂ ਨੇ ਦੇਖਿਆ ਆ।
ਠੀਕ ਹੈ। ਉਹਨਾਂ ਨੇ ਦੇਖਿਆ।
ਹਾਂਜੀ।
Thank you. ਜੀ, ਇੱਕ ਤੁਹਾਡੇ ਪਿੰਡ ਵਿੱਚ ਇੱਕ ਲੜਕੀ ਦੀ ਡੈਥ ਹੋਈ ਆ, ਕੀ ਲੱਗਦਾ ਡੈਥ ਦਾ ਕਾਰਨ, ਕੀ ਗੱਲਬਾਤ ਆ?
ਐਕਚੁਅਲੀ ਇਹ 12-14 ਸਾਲ ਤੋਂ ਲੜਕੀ ਸਾਡੇ ਪਿੰਡ ਵਿਆਹੀ ਹੋਈ ਸੀ।
ਜੀ।
ਇਸ ਲੜਕੀ ਦੇ ਤਿੰਨ ਬੱਚੇ ਹਨ, ਦੋ ਲੜਕੀਆਂ, ਇੱਕ ਲੜਕਾ।
ਹਾਂਜੀ।
ਇਸ ਦਾ ਪਤੀ ਬਾਹਰ ਦੁਬਈ ਵਿਦੇਸ਼ ਵਿੱਚ ਹੈ।
ਹਾਂਜੀ।
ਔਰ ਇਸ ਲੜਕੀ ਦਾ ਅੱਜ ਤੱਕ ਪਿੰਡ ਦੇ ਵਿੱਚ ਕੋਈ ਵੀ ਨਾ ਆਂਢ ਗੁਆਂਢ, ਨਾ ਆਪਣੇ ਸੱਸ ਸਹੁਰੇ ਦੇ ਨਾਲ, ਸਹੁਰੇ ਪਰਿਵਾਰ ਦੇ ਨਾਲ ਕੋਈ ਵੀ ਘਰੇਲੂ ਝਗੜਾ ਸਾਡੇ ਧਿਆਨ ਵਿੱਚ ਨਹੀਂ ਆਇਆ, ਨਾ ਹੀ ਕਦੀ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਸੰਬੰਧੀ ਕੋਈ ਪੰਚਾਇਤ ਹੋਈ।
ਕੀ ਕਹਿੰਦੇ, ਚਿਖਾ ਚਿਣ ਦਿੱਤੀ ਸੀ, ਉਹ ਮਾਮਲਾ ਖਰਾਬ ਹੋ ਗਿਆ, ਗੱਲਬਾਤ ਹੋ ਗਈ?
ਜਿਵੇਂ ਸਵੇਰੇ ਸਾਨੂੰ ਪਤਾ ਲੱਗਾ ਕਿ ਲੜਕੀ ਦੀ ਮੌਤ ਹੋਈ ਹੈ, ਅਸੀਂ ਵੀ ਅਫਸੋਸ, ਜਿਵੇਂ ਸਾਰੀ ਪਿੰਡ ਵਾਸੀ ਗਏ, ਅਸੀਂ ਵੀ ਗਏ ਹਾਂ।
ਹਾਂ।
ਜਾ ਕੇ ਅਫਸੋਸ ਨੂੰ ਬੈਠੇ ਹਾਂ, ਇਵੇਂ ਇਹਨਾਂ ਨੇ ਦੱਸਿਆ ਕਿ ਅਟੈਕ ਕਾਰਨ ਮੌਤ ਹੋ ਗਈ ਆ। ਉਸ ਤੋਂ ਬਾਅਦ ਲੜਕੀ ਦੇ ਪਰਿਵਾਰ ਵੀ ਆਇਆ, ਨਵਾਇਆ, ਨਹਾਉਣ ਤੋਂ ਬਾਅਦ ਸਿਵਿਆਂ ਤੱਕ ਲੈ ਗਏ ਆ। ਅਚਾਨਕ ਪੁਲਿਸ ਆਈ, ਉਹਨਾਂ ਨੇ ਆ ਕੇ ਜੀ ਮਤਲਬ ਦੱਸਿਆ।
ਕੀ ਕੋਈ ਘਰੇਲੂ ਲੜਾਈ ਤਾਂ ਨਹੀਂ ਇਹਨਾਂ ਦੀ ਆਪਸ ਵਿੱਚ ਹੀ?
ਸਾਡੇ ਧਿਆਨ 'ਚ ਕੋਈ ਨਹੀਂ ਜੀ।
ਭੈਣ ਜੀ, ਤੁਹਾਡਾ ਨਾਮ ਕੀ ਹੈ ਤੇ ਕੀ ਗੱਲਬਾਤ ਹੋਈ ਜਿਹੜੀ ਅੱਜ ਲੜਕੀ ਦੀ ਡੈਥ ਹੋਈ ਆ? ਕੀ ਨਾਂ ਆ ਤੁਹਾਡਾ?
ਮੇਰਾ ਨਾਂ ਜੀ ਛਿੰਦੋ।
ਹਾਂਜੀ।
ਸਾਡਾ ਘਰ ਪਿੱਛੇ ਆ।
ਜੀ।
ਹਾਂ, ਤਾਂ ਦਿਨ ਚੜ੍ਹੇ ਪਤਾ ਲੱਗਾ, ਸਾਨੂੰ ਕੋਈ ਪਤਾ ਨਹੀਂ ਕਿ ਕੀ ਹੋਇਆ, ਕੀ ਨਹੀਂ ਹੋਇਆ।
ਹਾਂਜੀ।
ਹਾਂ।
ਹਾਂ।
ਅਸੀਂ ਤਾਂ ਅੱਜ ਰੌਲਾ ਪਿਆ ਤਾਂ ਆ ਕੇ ਦੇਖਿਆ, ਮੇਰਾ ਘਰ ਪਿੱਛੇ ਆ, ਅਸੀਂ ਉਹ ਪਿੱਛੇ ਰਹਿੰਦੇ ਹਾਂ।
ਠੀਕ ਹੈ ਜੀ।
ਤੇ ਕੂਲਰ ਲੱਗੇ ਹੁੰਦੇ, ਕੋਈ ਪਤਾ ਨਹੀਂ।
ਨਹੀਂ ਪਤਾ ਲੱਗਦਾ।
ਸਵੇਰੇ ਆਣ ਕੇ ਦੇਖਿਆ ਤੇ ਪਈ ਸੀ ਬੈੱਡ ਦੇ ਉੱਤੇ।
ਹਾਂਜੀ।
ਦੇਖੀ ਟੋਹ ਟਾਹ ਕੇ ਕਹਿੰਦੇ ਹੈ ਨਹੀਂ, ਹੈ ਨਹੀਂ ਗੀ, ਅਟੈਕ ਹੋ ਗਿਆ, ਅਟੈਕ ਹੋ ਗਿਆ।
ਹਾਂਜੀ।
ਆਹ ਸਾਨੂੰ ਤਾਂ ਪਤਾ ਹੈ।
ਉਹਦੇ ਦੇਖੇ ਗਲੇ ਤੇ ਨਿਸ਼ਾਨ ਆ ਕਾਫੀ ਹੋਰ।
ਉਹ ਅਸੀਂ ਉਹ ਵੀ ਨਹੀਂ ਦੇਖਿਆ।
ਦੇਖੇ ਨਹੀਂ ਤੁਸੀਂ? ਸੰਸਕਾਰ ਨੂੰ ਲੈ ਗਏ ਸੀ, ਸੰਸਕਾਰ ਕਰਨ ਲੱਗੇ ਸੀ?
ਕਰਨ ਲੱਗੇ ਸੀਗੇ।
ਹਾਂਜੀ।
ਉਹਦੀਆਂ ਭੈਣਾਂ ਨੇ ਆਣ ਕੇ ਕੱਢ ਲਈ।
ਅੱਛਾ, ਅੱਛਾ।
ਉਹਦੀਆਂ ਭੈਣਾਂ ਆਈਆਂ।
ਫੇਰ ਵੀ ਗੁਆਂਢ ਨੂੰ ਮਾੜਾ ਮੋਟਾ ਪਤਾ ਹੁੰਦਾ ਕੀ ਗੱਲਬਾਤ ਹੋਈ ਪ੍ਰੋਪਰ, ਇਹਨਾਂ ਦੇ ਘਰ 'ਚ ਕੋਈ ਕਲੇਸ਼ ਸੀ?
ਕੋਈ ਨਹੀਂ, ਇਹਨਾਂ ਦਾ ਘਰ 'ਚ ਕਲੇਸ਼ ਨਹੀਂ ਹੋਇਆ, ਅਸੀਂ ਕੋਲ ਆ।
ਹਾਂਜੀ।
ਜਦ ਅਸੀਂ ਪਿੱਛੇ ਵੀ ਰਹਿੰਦੇ, ਅਸੀਂ ਕੋਲ ਆ।
ਹਾਂਜੀ।
ਇਹਨਾਂ ਦੀ ਨੂੰਹ ਸੱਸ ਦੀ ਕਦੀ, ਇਹਨਾਂ ਦੀ ਕਦੇ ਲੜਾਈ ਕਦੇ ਸੁਣੀ ਨਹੀਂ, ਮੁੰਡੇ ਦੋਵੇਂ ਬਾਹਰ ਆ।
ਹਾਂਜੀ।
ਇਹ ਤਿੰਨੇ ਹੀ ਸੀਗੀਆਂ। ਨਨਾਣ ਨੂੰ ਮਹੀਨਾ ਹੋਇਆ ਬਾਹਰੋਂ ਆਈ ਨੂੰ, ਉਹ ਤਾਂ 2 ਸਾਲ ਹੋ ਗਏ ਸੀ ਬਾਹਰ ਗਈ ਹੋਈ ਸੀ। ਉਹ ਬਾਹਰੋਂ ਆਈ ਆ। ਮਹੀਨਾ ਕੁ ਹੋਇਆ ਇਹਨੂੰ, ਦੋਵੇਂ ਨੂੰਹ ਸੱਸ ਰਹਿੰਦੀਆਂ ਸੀਗੀਆਂ। ਕੁੜੀ ਨੂੰ ਵੀ ਤਾਂ ਸੱਦਿਆ ਵੀ ਕੋਈ ਨਿਆਣਾ ਢਿੱਲਾ ਮੱਠਾ ਹੋ ਜਾਂਦਾ, ਰਾਤ ਬਰਾਤੇ ਲੈ ਕੇ ਜਾਣਾ ਪੈਂਦਾ ਆ।
ਹਾਂਜੀ।
ਵੀ ਆਂਢ ਗੁਆਂਢ ਜਾਤੇ ਠਾਲਣਾ ਜਾਤੀ, ਇਹ ਸਕੂਟਰੀ ਤੇ ਲੈ ਜਾਂਦੀ, ਚਲਾ ਲੈਂਦੀ ਸੀਗੀ ਕੁੜੀ।
ਠੀਕ ਹੈ।
ਹੈਂ, ਇਸ ਕਰਕੇ ਸੱਦੀ ਸੀ, ਨਹੀਂ ਕੁੜੀ ਦਾ ਤਾਂ ਕੰਮ ਬਹੁਤ ਸੂਤ ਸੀ ਉੱਥੇ।
ਠੀਕ।
ਹਾਂ, ਤਾਂ ਸੱਦੀ ਸੀ।
ਠੀਕ ਹੈ।
ਉਹ ਹੋਰ ਸਾਨੂੰ ਕੋਈ ਨਹੀਂ ਪਤਾ ਹੈ।
Thank you. ਭੈਣ ਜੀ, ਕੀ ਨਾਂ ਆ ਤੁਹਾਡਾ ਤੇ ਕੀ ਗੱਲਬਾਤ ਹੋਈ ਤੁਹਾਡੇ ਗੁਆਂਢ ਜਿਹੜੀ ਕੋਈ ਇੱਕ ਵੱਡੀ ਦੁਰਘਟਨਾ ਹੋਈ
ਮੈਂ ਇੱਥੇ ਦੀ ਨਹੀਂ ਹੈ, ਮੈਨੂੰ ਤਾਂ ਫੋਨ ਆਇਆ ਤਾ ਭਾਜੀ।
ਠੀਕ ਹੈ।
ਅਸੀਂ ਜਗਤਪੁਰਾ ਰਹਿੰਦੇ ਆ।
ਹਾਂਜੀ।
ਕਿਰਾਏ ਤੇ।
ਠੀਕ ਹੈ।
ਤੇ ਮੇਰੀ ਕੁੜੀ ਤੇ ਮੈਂ ਹੀ ਆ ਦੋਨੋਂ ਹੀ। ਇਹਨੂੰ ਫੋਨ ਕੀਤਾ ਵੀ ਏਦਾਂ ਕਰਕੇ ਵੋਹਟੀ ਹੋ ਗਈ, ਅਸੀਂ ਆ ਗਈਆਂ। ਕੁੜੀ ਦੀ ਸਹੇਲੀ ਸੀ।
ਠੀਕ ਹੈ।
ਅਸੀਂ ਆਏ ਆ ਤੇ ਪੁਲਿਸ ਵਾਲੇ ਨੇ ਮੈਨੂੰ ਦਬਕੇ ਮਾਰੇ, ਥੱਪੜ ਮਾਰਨੇ ਨੂੰ ਆਇਆ।
ਹਾਂ।
ਫਿਰ ਉਹ ਮੇਰੀ ਕੁੜੀ ਨੂੰ ਵੀ ਲੈ ਗਏ।
ਹਾਂ।
ਇਹਦੇ ਵਿੱਚ ਦੱਸੋ ਸਾਡਾ ਕੀ ਕਸੂਰ ਹੈ?
ਹਾਂ, ਕਿਉਂ ਲਗਾਇਆ, ਕਾਹਦੇ ਲਈ?
ਕਹਿੰਦਾ ਕਿ ਕੁੜੀ ਨੇ ਝੂਠ ਬੋਲਿਆ, ਉਹਨੂੰ ਪਤਾ ਨਹੀਂ ਅਸੀਂ ਮੁਰਦ ਘਾਟ ਤੇ ਆਏ, ਕਹਿੰਦੇ ਕੁੜੀ ਕਿੱਥੇ ਹੈ? ਤੇ ਉਹ ਮੇਰੀ ਕੁੜੀ ਨੂੰ ਪਤਾ ਨਹੀਂ ਮੇਰੇ ਨਾਲ ਆਈ, ਉਹ ਕਹਿੰਦੀ ਵੀ ਇੱਧਰ ਹੋਣੀ, ਤੇ ਉਹ ਨਿਕਲੀ ਉਸ ਅੰਦਰ। ਤੇ ਹੁਣ ਇਹ ਥੋੜਾ ਭਾਜੀ ਸਾਨੂੰ ਪਤਾ ਵੀ ਕਿੱਥੇ ਸੀ। ਅਸੀਂ ਤਾਂ ਕੱਲੀਆਂ ਆਈਆਂ ਦੋਨੋਂ ਜਣੀਆਂ।
ਠੀਕ ਆ।
ਉਹ ਮੇਰੀ ਕੁੜੀ ਨੂੰ ਦਬਕਾ ਮਾਰ ਕੇ ਮੈਨੂੰ ਦਬਕਾ ਮਾਰਿਆ ਉਸ ਪੁਲਿਸ ਵਾਲੇ ਨੇ।
ਹਾਂ।
ਤੇ ਉਹ ਲੈ ਗਿਆ ਮੇਰੀ ਕੁੜੀ ਨੂੰ।
ਠੀਕ ਹੈ, ਓਕੇ।
ਸਾਨੂੰ 112 ਹੈਲਪਲਾਈਨ ਤੋਂ ਇੱਕ ਕਾਲ ਰਿਸੀਵ ਹੋਈ ਸੀ।
ਠੀਕ ਹੈ ਜੀ।
ਕਿ ਗੜਾ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਇੱਕ ਲੜਕੀ ਜਿਸ ਦਾ ਸੰਸਕਾਰ ਕੀਤਾ ਜਾ ਰਿਹਾ।
ਹਾਂਜੀ।
ਜਿਸ ਦੇ ਹਾਲਾਤ ਸ਼ੱਕੀ ਆ, ਜਿਸ ਤੇ ਅਸੀਂ ਮੌਕਾ ਤੇ ਪਹੁੰਚੇ ਹਾਂ। ਮੌਕਾ ਤੇ ਪਹੁੰਚ ਕੇ ਜੋ ਲੜਕੀ ਦੇ ਪੇਕਾ ਪਰਿਵਾਰ ਸੀ, ਉਹਨਾਂ ਨੇ ਸ਼ੱਕ ਜਤਾਇਆ ਕਿ ਸਾਡੀ ਲੜਕੀ ਦਾ ਜੋ ਨੈਚੁਰਲ ਡੈਥ ਨਹੀਂ ਹੈ, ਇਹਦੀ ਜਿਹੜੀ ਅਸੀਂ ਪੋਸਟਮਾਰਟਮ ਕਰਵਾ ਕੇ ਅਸੀਂ ਆਪਣਾ ਸ਼ੱਕ ਦੂਰ ਕਰਨਾ ਚਾਹੁੰਦੇ ਹਾਂ।
ਹਾਂਜੀ।
ਜਿਸ ਤੇ ਅਸੀਂ ਡੈੱਡ ਬੋਡੀ ਨੂੰ ਚਿਤਾ ਦੇ ਵਿੱਚੋਂ ਕੱਢ ਕੇ ਲੈ ਕੇ ਆਏ ਹਾਂ। ਹਸਪੀਟਲ ਮੋਰਚਰੀ 'ਚ ਅਸੀਂ ਰਖਾਈ ਆ। ਜੋ ਅਸੀਂ ਅੱਗੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਆ, ਜੋ ਵੀ ਹਾਲਾਤ ਹੋਣਗੇ ਉਹਦੇ ਅਨੁਸਾਰ ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਜਾਣਕਾਰੀ ਅਨੁਸਾਰ ਪਤਾ ਲੱਗਾ ਵੀ ਜਿਹੜੀ ਮ੍ਰਿਤਕ ਹੈ, ਉਹਦੀ ਭਰਜਾਈ ਨੇ ਦੇਖਿਆ ਵੀ ਜਦੋਂ ਨਹਾਉਣ ਲੱਗੇ ਸੀ, ਉਹਦੀ ਪੱਟ ਦੇ ਉੱਤੇ ਜਿਹਦੇ ਥਰੂ ਉਹ ਮਰੀ ਆ, ਉਹਦਾ ਵਿੱਚ ਨਾਂ ਲਿਖਿਆ ਸੀ ਪੈਨਸਲ ਨਾਲ, ਕਾਪੀ ਜੋ ਵੀ ਹੈਗਾ ਉਹਦੇ ਉੱਤੇ।
ਹੁਣ ਤੱਕ ਦੀ ਸਟੇਜ ਤੇ ਸਾਨੂੰ ਕਿਸੇ ਨੇ ਕੋਈ ਸਟੇਟਮੈਂਟ ਰਿਕਾਰਡ ਨਹੀਂ ਕਰਵਾਈ।
ਜੀ।
ਅਸੀਂ ਸਟੇਟਮੈਂਟ ਰਿਕਾਰਡ ਕਰਕੇ ਅਗਲੀ ਜਿਹੜੀ ਇਨਵੈਸਟੀਗੇਸ਼ਨ ਆ, ਉਹ ਕੰਪਲੀਟ ਕਰਾਂਗੇ।
ਡਾਕਟਰ ਸਾਹਿਬ, ਇੱਕ ਮ੍ਰਿਤਕ ਦੇਹ ਆਈ ਆ, ਕੀ ਨਾਂ ਤੁਹਾਡਾ, ਕੀ ਕਹਿਣਾ ਚਾਹੁੰਦੇ ਸਰ?
ਜੀ, ਮੇਰਾ ਨਾਮ ਡਾਕਟਰ ਗੁਰਪ੍ਰੀਤ ਆ, ਸਿਵਲ ਹਸਪੀਟਲ ਫਿਲੌਰ।
ਜੀ।
ਸਾਡੇ ਕੋਲ ਇੱਕ ਮ੍ਰਿਤਕ ਦੇਹ ਆਈ ਆ, ਜਿਹਦਾ ਨਾਮ ਹੈਗਾ ਅਮਨਦੀਪ।
ਹਾਂਜੀ।
ਉਮਰ ਤਕਰੀਬਨ 30 ਸਾਲ ਹੈਗੀ ਆ।
ਹਾਂਜੀ।
ਹਾਂਜੀ, ਪੋਸਟਮਾਰਟਮ ਦੀ ਬੋਡੀ ਲੈ ਕੇ ਆਏ ਆ।
ਹਾਂਜੀ।
ਹਾਂਜੀ।
ਕੀ ਪਤੀ ਕੀ ਉਹਦਾ, ਕੀ ਨਾਮ ਉਹਦਾ?
ਅਮਨਦੀਪ ਨਾਮ ਹੈਗਾ ਵਾ ਤੇ ਰਹਿਣ ਵਾਲੀ ਹੈਗੀ ਗੜਾ ਫਿਲੌਰ ਤੋਂ।
ਹਾਂਜੀ।
ਹਾਂਜੀ।
ਓਕੇ, ਕੀ ਲੱਗਦਾ, ਤੁਸੀਂ ਦੇਖਿਆ ਉਹਨਾਂ ਨੂੰ ਹਜੇ?
ਬੋਡੀ ਵਿੱਚ ਹਲੇ ਆਪਾਂ ਪੋਸਟਮਾਰਟਮ ਫਾਈਨਲ ਜਿਹੜੀ ਰਿਪੋਰਟ ਜੋ ਵੀ ਹੈਗਾ, ਆਪਾਂ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਦੱਸ ਪਾਵਾਂਗੇ ਕੀ ਕਾਰਨ ਹੈਗਾ ਮੌਤ ਦਾ।
ਠੀਕ ਹੈ।